ਸਤਿ ਸ਼੍ਰੀ ਅਕਾਲ ਜੀ। ਸਰਦਾਰ Jagjit singh dallewal ਜੀ ਵੱਲੋਂ ਜਿਹੜੇ ਮਰਨ ਵਰਤ ਰੱਖਿਆ ਹੋਇਆ ਹੈਗਾ, ਸੋ ਉਹਨਾਂ ਦੇ 50 ਦਿਨ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਇਸ ਨੂੰ ਬੀਤ ਚੁੱਕਿਆ ਹੈਗਾ। ਅੱਜ ਇੱਕ ਮਹੱਤਵਪੂਰਨ ਜਾਣਕਾਰੀ ਜਿਹੜੀ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰ ਦਿਆਂਗੇ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਤੁਹਾਨੂੰ ਦੱਸਾਂਗੇ ਕਿ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ ਕਿ ਸਰਦਾਰ Jagjit singh dallewal ਜੀ ਵੱਲੋਂ ਜਿਹੜਾ ਉਹ ਮਰਨ ਵਰਤ ਕਿਉਂ ਰੱਖਿਆ ਗਿਆ, ਕਿ ਮਰਨ ਵਰਤ ਰੱਖਣਾ ਜਿਹੜਾ ਉਹ ਜ਼ਰੂਰੀ ਸੀਗਾ, ਤੇ ਨਾਲ ਹੀ ਉਹਨਾਂ ਦੇ ਜਿਹੜਾ ਦਿੱਲੀ ਜਾਣ ਦੇ ਉੱਪਰ ਵੀ ਸਵਾਲ ਚੁੱਕੇ ਜਾਂਦੇ ਨੇ ਕਿ ਆਖਿਰਕਾਰ ਦੁਬਾਰਾ ਦਿੱਲੀ ਜਾਣ ਦੀ ਜ਼ਰੂਰਤ ਕਿਉਂ ਪੈ ਰਹੀ ਹੈਗੀ। ਸੋ ਤੁਹਾਨੂੰ ਦੱਸਾਂਗੇ ਕਿ ਹੁਣ ਤੱਕ 5 ਵਾਰ ਜਿਹੜਾ ਸਰਦਾਰ Jagjit singh dallewal ਜੀ ਕਿਸਾਨਾਂ ਨੂੰ ਮਰਨ ਵਰਤ ਭੁੱਖ ਹੜਤਾਲ ਰੱਖ ਕੇ ਜਿੱਤ ਹਾਸਿਲ ਕਰਵਾ ਚੁੱਕੇ ਨੇਗੇ। ਉਹਨਾਂ ਤਰੀਕਾਂ ਦੇ ਬਾਰੇ ਤੁਹਾਨੂੰ ਦੱਸਾਂਗੇ, ਸ਼ਾਇਦ ਤੁਸੀਂ ਨਾ ਜਾਣਦੇ ਹੋ। ਅਤੇ 6ਵੀਂ ਵਾਰ ਹੁਣ ਫੇਰ ਜਿਹੜਾ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ ਅਤੇ ਸ਼ਾਇਦ ਸਰਦਾਰ Jagjit singh dallewal ਆਪਣੀ ਕਿਸਮਤ ਜਿਹੜੀ ਉਹ ਅਜਮਾ ਰਹੇ ਨੇ, ਕਿਉਂਕਿ ਇੱਕ ਤਾਂ ਉਹ ਉੱਪਰੋਂ ਕੈਂਸਰ ਦੇ ਮਰੀਜ਼ ਨੇ ਅਤੇ ਆਖਰੀ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਬਿਆਨ ਦੇ ਵਿੱਚ ਵੀ ਕਿਹਾ ਸੀ ਕਿ ਜਿਹੜਾ ਅੱਗੇ ਦਾ ਦੌਰ ਹੈ ਉਹ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਉਹ ਸਾਂਭਣਾ ਪਵੇਗਾ। ਇਹ ਨਹੀਂ ਪਤਾ ਕਿ ਜਿਹੜਾ ਕਦੋਂ ਉਹਨਾਂ ਦੀ ਜਿਹੜੀ ਉਹ ਮ੍ਰਿਤੂ ਹੋ ਜਾਵੇ, ਕਦੋਂ ਉਹਨਾਂ ਨੂੰ ਜਿਹੜਾ ਮੌਤ ਆ ਜਾਵੇ, ਕਿਉਂਕਿ ਉਹ ਜਾਣਦੇ ਨੇ ਕਿ ਉਹ ਕੈਂਸਰ ਦੇ ਮਰੀਜ਼ ਨੇ, ਕਦੇ ਕੁਝ ਵੀ ਹੋ ਸਕਦਾ ਹੈਗਾ। ਸੋ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ 6ਵੀਂ ਵਾਰ ਜਿਹੜਾ ਹੁਣ ਮਰਨ ਵਰਤ ਦੇ ਉੱਪਰ ਬੈਠੇ ਹੋਏ Jagjit singh dallewal ਜੀ, ਪਹਿਲਾਂ ਜਿਹੜੇ ਉਹਨਾਂ ਦੇ ਮਰਨ ਵਰਤ ਕਦੋਂ ਸ਼ੁਰੂ ਹੋਏ ਅਤੇ ਕਿਹੜੀ-ਕਿਹੜੀ ਸਰਕਾਰ ਦੇ ਖਿਲਾਫ ਸ਼ੁਰੂ ਹੋਏ ਤੇ ਕਿਵੇਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਮੰਗਾਂ ਮੰਨ ਕੇ ਦਿੱਤੀਆਂ। ਹਾਲਾਂਕਿ ਸਰਕਾਰ ਹਰ ਵਾਰ ਆਪਣੇ ਵਾਅਦੇ ਤੋਂ ਲਿਖਤੀ ਰੂਪ ਦੇ ਵਿੱਚ ਦੇ ਕੇ ਮੁੱਕਰ ਜਾਂਦੀ ਹੈ। ਪਹਿਲੀ ਵਾਰ ਦੀ ਜਦੋਂ ਆਪਾਂ ਗੱਲ ਕਰੀਏ ਤਾਂ 2005-6 ਦੇ ਵਿੱਚ ਸਿੱਧੂਪੁਰ ਜਥੇਬੰਦੀ ਤਪਾ ਮੰਡੀ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀ ਸੀ। ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੈ ਜਾਂਦੀ ਹੈਗੀ। ਉੱਥੇ ਉਹਨਾਂ ਦੇ ਨਾਲ ਅਪਰਾਧੀਆਂ ਵਾਲਾ ਜਿਹੜਾ ਵਿਵਹਾਰ ਕੀਤਾ ਜਾਂਦਾ ਹੈਗਾ। ਇਸ ਸਭ ਨੂੰ ਦੇਖਦੇ ਹੋਏ ਪਹਿਲੀ ਵਾਰ dallewal ਸਾਹਿਬ ਦੇ ਵੱਲੋਂ ਜਿਹੜਾ ਉਹ ਮਰਨ ਵਰਤ ਸ਼ੁਰੂ ਕੀਤਾ ਜਾਂਦਾ ਹੈਗਾ। 10 ਦਿਨਾਂ ਦਾ ਉਹਨਾਂ ਦਾ ਇਹ ਮਰਨ ਵਰਤ ਚੱਲਦਾ ਹੈਗਾ। ਤਾਂ 11ਵੇਂ ਦਿਨ ਪੁਲਿਸ ਦੇ ਵੱਲੋਂ ਬਿਨਾਂ ਕਿਸੇ ਸ਼ਰਤ ਦੇ ਸਾਰੇ ਕਿਸਾਨਾਂ ਨੂੰ ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਜਾਂਦਾ ਹੈਗਾ। 2018 ਦੇ ਵਿੱਚ ਫੇਰ ਇੱਕ ਵਾਰ Jagjit singh dallewal ਜੀ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਸੀਗੀਆਂ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਦਿੱਲੀ ਵੱਲ ਨੂੰ ਕੂਚ ਕਰਦੇ ਨੇ, ਪਰ ਸੰਗਰੂਰ ਦੀ ਚੀਮਾ ਮੰਡੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਉਹਨਾਂ ਨੂੰ ਜਬਰੀ ਰੋਕਿਆ ਜਾਂਦਾ ਹੈਗਾ। ਤਾਂ ਉੱਥੇ ਉਹ ਦੂਜੀ ਵਾਰ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰ ਦਿੰਦੇ ਨੇਗੇ ਅਤੇ ਕਈ ਦਿਨਾਂ ਬਾਅਦ ਦਿੱਲੀ ਜਾਣ ਦੇ ਵਿੱਚ ਉਹ ਸਫਲ ਹੁੰਦੇ ਨੇ। ਸੋ ਦਿੱਲੀ ਜਾ ਕੇ ਉਹ ਰਾਮਲੀਲਾ ਮੈਦਾਨ ਦੇ ਵਿੱਚ ਆਪਣਾ ਮਰਨ ਵਰਤ ਸ਼ੁਰੂ ਕਰਦੇ ਨੇ। ਉੱਥੇ ਉਹਨਾਂ ਦੀ ਮੁਲਾਕਾਤ ਜਿਹੜੀ ਉਹ ਅੰਨਾ ਹਜ਼ਾਰੇ ਦੇ ਨਾਲ ਹੁੰਦੀ ਹੈ। ਅੰਨਾ ਹਜ਼ਾਰੇ ਉਹਨਾਂ ਨੂੰ ਉੱਥੇ ਮਿਲਣ ਦੇ ਲਈ ਆਉਂਦੇ ਨੇ, ਜਿੱਥੇ ਰਾਮਲੀਲਾ ਮੈਦਾਨ ਦੇ ਵਿੱਚ 2012 ਦੇ ਵਿੱਚ ਕਦੇ ਅੰਨਾ ਹਜ਼ਾਰੇ ਨੇ ਆਪਣਾ ਮਰਨ ਵਰਤ ਰੱਖਿਆ ਸੀ। ਸੋ ਅੰਨਾ ਹਜ਼ਾਰੇ dallewal ਸਾਹਿਬ ਨੂੰ ਅਪੀਲ ਕਰਦੇ ਨੇ ਕਿ ਉਹ ਆਪਣਾ ਮਰਨ ਵਰਤ ਤੋੜ ਦੇਣ, ਕਿਉਂਕਿ ਉਹਨਾਂ ਦੀ ਉਮਰ ਹਜੇ ਛੋਟੀ ਹੈ ਤੇ ਉਹ ਉਹਨਾਂ ਦੀ ਇਸ ਅਪੀਲ ਨੂੰ ਜਿਹੜੇ dallewal ਸਾਹਿਬ ਨਾ ਮਨਜ਼ੂਰ ਕਰਦੇ ਹੋਏ ਜਿਹੜਾ ਆਪਣਾ ਮਰਨ ਵਰਤ ਜਾਰੀ ਰੱਖਦੇ ਨੇ। ਅਤੇ ਫਿਰ ਸਰਕਾਰ ਦੇ ਦੋ ਮੰਤਰੀ ਜਿਹੜੇ dallewal ਸਾਹਿਬ ਲਵੇ ਆਉਂਦੇ ਨੇ ਅਤੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਭਰੋਸਾ ਦਿੱਤਾ ਜਾਂਦਾ ਹੈਗਾ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੇ ਜਿਹੜੀਆਂ ਉਹ ਜਲਦੀ ਤੋਂ ਜਲਦੀ ਲਾਗੂ ਕੀਤੀਆਂ ਜਾਣਗੀਆਂ। ਭਾਵੇਂ ਕਿ ਹਾਲੇ ਤੱਕ ਸਰਕਾਰ ਜਿਹੜੀ ਆਪਣੇ ਉਹ ਇਹਨਾਂ ਵਾਅਦਿਆਂ ਤੋਂ ਮੁੱਕਰਦੀ ਹੋਈ ਨਜ਼ਰ ਆਉਂਦੀ ਹੈ, ਇਹਨਾਂ ਗੱਲਾਂ ਨੂੰ ਛੁਪਾਉਂਦੀ ਹੋਈ ਨਜ਼ਰ ਆਉਂਦੀ ਹੈ। 2019 ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਸਿੱਧੂਪੁਰ ਜਥੇਬੰਦੀ ਚੰਡੀਗੜ੍ਹ ਵਿੱਚ ਧਰਨਾ ਦੇਣ ਆਏ ਸਨ। ਸੋ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਜਬਰੀ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ dallewal ਸਾਹਿਬ ਨੇ ਆਪਣਾ ਮਰਨ ਵਰਤ ਜਿਹੜਾ ਉਹ ਉਸ ਸਮੇਂ ਵੀ ਸ਼ੁਰੂ ਕੀਤਾ। ਇਸ ਤੋਂ ਬਾਅਦ ਉਹਨਾਂ ਦੀ ਮੁੱਖ ਮੰਤਰੀ ਦੇ ਨਾਲ ਜਿਹੜੀ ਉਹ ਮੀਟਿੰਗ ਕਰਵਾਈ ਗਈ। ਕੁਝ ਮੰਗਾਂ ਜਿਹੜੀਆਂ ਉਸ ਸਮੇਂ ਸਰਕਾਰ ਨੇ ਜਿਹੜੀਆਂ ਉਹਨਾਂ ਦੀਆਂ ਮੰਨ ਲਈਆਂ। 2023 ਦੇ ਵਿੱਚ ਚੌਥਾ ਮਰਨ ਵਰਤ ਉਹਨਾਂ ਦੇ ਵੱਲੋਂ ਜਿਹੜਾ ਰੱਖਿਆ ਗਿਆ, ਆਬਾਦਕਾਰ ਕਿਸਾਨਾਂ ਤੋਂ ਜਿਹੜੀਆਂ ਜ਼ਮੀਨਾਂ ਨਾ ਲੈਣ ਸੰਬੰਧੀ ਅਤੇ ਹੋਰ ਕੁਝ ਮੰਗਾਂ ਇਸ ਦੇ ਵਿੱਚ ਸ਼ਾਮਿਲ ਸੀ, ਜਿਸ ਦੀ ਸਮਾਪਤੀ ਜਿਹੜੀ ਸਰਕਾਰ ਦੇ ਲਿਖਤੀ ਸਮਝੌਤੇ ਦੇ ਨਾਲ ਕੀਤੀ ਗਈ। ਫਿਰ 2023 ਦੇ ਵਿੱਚ ਦੁਬਾਰਾ ਫੇਰ ਉਹਨਾਂ ਦੇ ਵੱਲੋਂ ਮਰਨ ਵਰਤ ਪਟਿਆਲੇ ਦੇ ਵਿੱਚ ਕੀਤਾ ਗਿਆ। ਬਿਜਲੀ ਸੰਬੰਧੀ ਮੰਗਾਂ ਨੂੰ ਲੈ ਕੇ ਇਹ ਧਰਨਾ ਉਹ ਦੇ ਰਹੇ ਸਨ। ਜਦੋਂ ਪ੍ਰਸ਼ਾਸਨ ਨੇ ਜਬਰੀ ਟੈਂਟ ਪੁੱਟਣ ਦੀ ਕੋਸ਼ਿਸ਼ ਕੀਤੀ ਤਾਂ dallewal ਸਾਹਿਬ ਨੇ ਮਰਨ ਵਰਤ ਮੁੜ ਉੱਥੇ ਸ਼ੁਰੂ ਕਰ ਦਿੱਤਾ। ਬਾਅਦ ਦੇ ਵਿੱਚ ਸਰਕਾਰ ਨੇ ਜਿਹੜਾ ਉਹਨਾਂ ਦੀਆਂ ਲਿਖਤੀ ਮੰਗਾਂ ਜਿਹੜੀਆਂ ਉਹ ਮੰਨੀਆਂ ਅਤੇ ਉਹਨਾਂ ਦਾ ਜਿਹੜਾ ਸੰਘਰਸ਼ ਸੀ ਉਹ ਜਿੱਤ ਦੇ ਨਾਲ ਖਤਮ ਹੋਇਆ। ਹੁਣ ਛੇਵੀਂ ਵਾਰ ਦੀ ਗੱਲ ਕਰੀਏ ਤਾਂ ਸਰਦਾਰ jagjit singh dallewal ਦਾ ਮਰਨ ਵਰਤ 50 ਦਿਨਾਂ ਤੋਂ ਉੱਪਰ ਦਾ ਹੋ ਚੁੱਕਿਆ ਹੈਗਾ। MSP ਦੀ ਕਾਨੂੰਨੀ ਗਰੰਟੀ ਦੇ ਸਮੇਤ ਹੋਰ 12 ਮੰਗਾਂ ਨੂੰ ਲੈ ਕੇ kisan andolan ਜਿਹੜਾ ਉਹ khanauri ਅਤੇ ਸ਼ੰਭੂ ਬਾਰਡਰ ਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਮੋਰਚਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਸ਼ਾਮਿਲ ਹੈ। ਸੋ ਉਹਨਾਂ ਦੇ ਵੱਲੋਂ ਜਿਹੜਾ ਤਕਰੀਬਨ 50 ਤੋਂ ਜ਼ਿਆਦਾ ਦਿਨ ਇਸ ਨੂੰ ਜਿਹੜੇ ਬੀਤ ਚੁੱਕੇ ਨੇ ਉਹਨਾਂ ਦੇ ਮਰਨ ਵਰਤ ਨੂੰ, ਪਰ ਕਦੇ ਵੀ ਇੰਨਾ ਲੰਬਾ ਜਿਹੜਾ ਉਹਨਾਂ ਦਾ ਮਰਨ ਵਰਤ ਨਹੀਂ ਚੱਲਿਆ। ਸੋ punjab ਅਤੇ ਕੇਂਦਰ ਸਰਕਾਰ ਦੀ ਗੱਲ ਕਰੀਏ ਤਾਂ ਦੋਵੇਂ ਹੀ ਸਰਕਾਰਾਂ ਦੇ ਵੱਲੋਂ ਉਹਨਾਂ ਨੂੰ ਅਣਦੇਖਿਆ ਕੀਤਾ ਗਿਆ ਹੈਗਾ। ਸੋ ਹਾਲੇ ਤੱਕ ਭਾਵੇਂ ਕਿ punjab ਸਰਕਾਰ ਉਹਨਾਂ ਦੀ ਸਿਹਤ ਦੇ ਬਾਰੇ ਵਾਰ-ਵਾਰ ਸੂਚਨਾ ਲੈਂਦੀ ਰਹਿੰਦੀ ਹੈ ਕਿ ਉਹਨਾਂ ਦੀ ਸਿਹਤ ਕਿਹੋ ਜਿਹੀ ਹੈ, ਪਰ ਕੇਂਦਰ ਸਰਕਾਰ ਨੇ ਹਾਲੇ ਤੱਕ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਨਹੀਂ ਤੋਰੀ ਅਤੇ ਨਾ ਹੀ ਇਹਨਾਂ ਮੰਗਾਂ ਦੇ ਉੱਪਰ ਵਿਚਾਰ ਚਰਚਾ ਕਰਨ ਨੂੰ ਸਰਕਾਰ ਤਿਆਰ ਹੈ।
ਸੋ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦੱਸਿਆ ਗਿਆ ਕਿ ਕਿਵੇਂ ਛੇਵੀਂ ਵਾਰ ਹੁਣ ਸਰਦਾਰ Jagjit singh Dallewal ਜੀ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਸੋ ਪੰਜ ਵਾਰੀ ਉਹ ਕਿਸਾਨਾਂ ਨੂੰ ਜਿੱਤ ਪ੍ਰਾਪਤ ਕਰਵਾ ਚੁੱਕੇ ਨੇ ਆਪਣਾ ਮਰਨ ਵਰਤ ਰੱਖ ਕੇ। ਇੱਕ ਉਹ ਉੱਪਰੋਂ ਕੈਂਸਰ ਦੇ ਵੀ ਮਰੀਜ਼ ਨੇ, ਤਕਰੀਬਨ 20 ਕਿਲੋ ਤੋਂ ਜ਼ਿਆਦਾ ਦਾ ਵਜ਼ਨ ਉਹਨਾਂ ਦਾ ਟੁੱਟ ਚੁੱਕਿਆ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਹੋਰ ਜਾਣਕਾਰੀ ਜਿਹੜਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ ਕਿ ਆਖਿਰਕਾਰ ਕਿਸਾਨੀ ਜਰਨੈਲ, ਜਿਨ੍ਹਾਂ ਦੇ ਉੱਪਰ ਅੱਜ ਸਵਾਲ ਵੀ ਉੱਠ ਰਹੇ ਨੇਗੇ ਕਿ ਉਹਨਾਂ ਨੇ ਛੇਵੀਂ ਵਾਰ ਜਿਹੜਾ ਇਹ ਮਰਨ ਵਰਤ ਰੱਖਿਆ ਹੋਇਆ, ਪੰਜ ਵਾਰ ਕਿਵੇਂ ਉਹ ਜਿੱਤ ਪ੍ਰਾਪਤ ਕਰ ਚੁੱਕੇ ਨੇ।